ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਹਾਣੀ ਲੈ ਕੇ ਹਾਜ਼ਰ ਹੋਇਆ। ਇਹ ਕਹਾਣੀ ਹੈ ਜਿਹੜੀ ਇਹ ਦੋ ਹਜ਼ਾਰ ਅੱਠ ਤੋਂ ਸ਼ੁਰੂ ਹੁੰਦੀ ਹੈ। ਇਹ ਇੱਕ ਦੀਪਕ ਨਾਮ ਦਾ ਮੁੰਡਾ ਹੁੰਦਾ ਜਿਹੜਾ ਕਿ ਨਕੋਦਰ ਦਾ ਰਹਿਣ ਵਾਲਾ ਹੁੰਦਾ। ਉਹ ਦੋ ਹਜ਼ਾਰ ਅੱਠ 'ਚ ਆਪਣੀ ਕਰਿਆਨੇ ਦੀ ਦੁਕਾਨ ਕਰਦਾ ਹੁੰਦਾ ਤੇ ਨਾਲ ਨਾਲ ਪੜ੍ਹਾਈ ਵੀ ਕਰ ਰਿਹਾ ਹੁੰਦਾ। ਤੇ ਜਦੋਂ ਉਹ ਪੜ੍ਹਾਈ ਕਰ ਰਿਹਾ ਹੁੰਦਾ, ਅੱਠਵੀਂ ਕਲਾਸ 'ਚ ਉਹ ਫੇਲ ਹੋ ਜਾਂਦਾ। ਤੇ ਜਦੋਂ ਫੇਲ ਹੁੰਦਾ ਤੇ ਦੁਬਾਰਾ ਐਡਮਿਸ਼ਨ ਅੱਠਵੀਂ ਕਲਾਸ 'ਚ ਕਰਾਉਂਦਾ, ਤਾਂ ਉਹਦੇ ਨਾਲ ਇੱਕ ਕੁੜੀ ਪੜ੍ਹਦੀ ਹੁੰਦੀ ਹੈ ਜਿਹਦਾ ਨਾਮ ਰਮਨ ਹੁੰਦਾ। ਇਹਨਾਂ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਇਹ ਅੱਠਵੀਂ ਤੋਂ ਲੈ ਕੇ ਦਸਵੀਂ ਤੱਕ ਇਕੱਠੇ ਪੜ੍ਹਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਵਧੀਆ ਦੋਸਤੀ ਪੈ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜੀ ਉਹ ਕੁੜੀ ਹੁੰਦੀ ਹੈ ਉਹ ਦਸਵੀਂ ਤੋਂ ਬਾਅਦ ਜੀ ਐਨ ਐਮ ਦੀ ਪੜ੍ਹਾਈ ਸ਼ੁਰੂ ਕਰ ਦਿੰਦੀ ਹੈ ਕਰਨੀ। ਤੇ ਇਹਨਾਂ ਦੀ ਗੱਲਬਾਤ ਵਧੀਆ ਹੁੰਦੀ ਹੈ, ਰਿਲੇਸ਼ਨ 'ਚ ਆ ਜਾਂਦੇ ਨੇ। ਜਦੋਂ ਉਹ ਸੈਕਿੰਡ ਈਅਰ 'ਚ ਹੁੰਦੀ ਹੈ, ਮੁੰਡਾ ਉਹਨੂੰ ਫੋਨ ਵੀ ਲੈ ਕੇ ਦਿੰਦਾ ਤੇ ਗੱਲਾਂ ਬਾਤਾਂ ਕਰਦੇ ਨੇ ਇਹ। ਫਿਰ ਇੱਕ ਦਿਨ ਕੀ ਹੁੰਦਾ, ਕੁੜੀ ਕਹਿੰਦੀ ਹੈ ਵੀ ਤੂੰ ਮੇਰੇ ਘਰੇ ਗੱਲ ਕਰ, ਆਪਾਂ ਵਿਆਹ ਕਰਾਵਾਂਗੇ। ਤੇ ਉਹ ਮੁੰਡਾ ਕੀ ਕਰਦਾ, ਉਹਦੇ ਘਰੇ ਫੋਨ ਲਾਉਂਦਾ ਜਦੋਂ, ਤਾਂ ਉਹਦੀ ਮਾਂ ਚੁੱਕਦੀ ਹੈ। ਉਹਦੀ ਮਾਂ ਨਾਲ ਇਹਦੀ ਮੁੰਡੇ ਦੀ ਬਹਿਸ ਵੀ ਹੁੰਦੀ ਹੈ, ਕਿਉਂਕਿ ਉਹ ਕਹਿੰਦੀ ਹੈ ਵੀ ਅਸੀਂ ਇੰਟਰਕਾਸਟ ਮੈਰਿਜ ਹੈ ਜਿਹੜੀ ਕਰ ਨਹੀਂ ਸਕਦੇ, ਕਿਉਂਕਿ ਇਹ ਮੁੰਡਾ ਜਿਹੜਾ ਇਹ ਲਾਲਿਆਂ ਦਾ ਹੁੰਦਾ, ਕੁੜੀ ਜੱਟਾਂ ਦੀ ਹੁੰਦੀ ਹੈ। ਉਹਦੀ ਮਾਂ ਜਵਾਬ ਦੇ ਦਿੰਦੀ ਹੈ ਵੀ ਸਾਡੇ ਰਿਸ਼ਤੇਦਾਰ ਵੀ ਨਾਰਾਜ਼ ਹੋਣਗੇ, ਵੀ ਅਸੀਂ ਇਹ ਵਿਆਹ ਕਰ ਨਹੀਂ ਸਕਦੇ। ਪਰ ਫਿਰ ਵੀ ਉਹ ਆਪਸ 'ਚ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ। ਜਦੋਂ ਥਰਡ ਈਅਰ 'ਚ ਹੁੰਦੀ ਹੈ, ਉਹਦੇ ਘਰ ਦੇ ਵੀ ਉਹਨੂੰ ਫੋਨ ਲੈ ਕੇ ਦੇ ਦਿੰਦੇ ਨੇ। ਤਾਂ ਕੀ ਹੁੰਦਾ, ਦੋ ਹਜ਼ਾਰ ਪੰਦਰਾਂ 'ਚ ਤੀਹ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਕਰਵਾ ਚੌਥ ਦਾ ਦਿਨ ਹੁੰਦਾ। ਉਹ ਕੁੜੀ ਕਹਿੰਦੀ ਹੈ ਵੀ ਮੈਂ ਤਾਂ ਤੇਰੇ ਲਈ ਵਰਤ ਰੱਖੂੰਗੀ। ਉਹ ਹੋਸਟਲ 'ਚ ਰਹਿੰਦੀ ਹੁੰਦੀ ਹੈ, ਵੀ ਤੂੰ ਮੇਰੇ ਕੋਲੇ ਆ, ਮੈਂ ਵਰਤ ਤੋੜਨਾ, ਵੀ ਨਾਲੇ ਮਿਲ ਕੇ ਜਾ ਮੈਨੂੰ। ਤਾਂ ਉਹ ਮੁੰਡਾ ਕੀ ਕਰਦਾ, ਉਸ ਦਿਨ ਉਹ ਕੁੜੀ ਨੂੰ ਮਿਲਣ ਆ ਜਾਂਦਾ ਤੇ ਉਹਨੂੰ ਹੋਸਟਲ 'ਚੋਂ ਲੈ ਜਾਂਦਾ। ਉਹ ਬਾਹਰ ਚਲੇ ਜਾਂਦੇ ਨੇ ਘੁੰਮਣ ਫਿਰਨ ਲਈ। ਤੇ ਉਧਰੋਂ ਕੀ ਹੁੰਦਾ, ਉਸ ਦਿਨ ਹੀ ਕੁੜੀ ਦਾ ਬਾਪ ਤੇ ਉਹਦਾ ਤਾਇਆ ਕੁੜੀ ਨੂੰ ਮਿਲਣ ਹੋਸਟਲ ਆ ਜਾਂਦੇ ਨੇ, ਪਰ ਉਹ ਉੱਥੇ ਮੌਜੂਦ ਨਹੀਂ ਹੁੰਦੇ। ਉਹਨਾਂ ਨੂੰ ਪਤਾ ਲੱਗਦਾ, ਉਹ ਕੁੜੀ ਨੂੰ ਫੋਨ ਵੀ ਕਰਦੇ ਨੇ। ਜਦੋਂ ਕੁੜੀ ਨੂੰ ਫੋਨ ਕਰਦੇ ਨੇ, ਉਹ ਮੁੰਡਾ ਹੁੰਦਾ ਦੀਪਕ ਹੈ ਜਿਹੜਾ, ਉਹ ਫੋਨ ਚੁੱਕ ਲੈਂਦਾ ਤੇ ਉਹਨਾਂ ਦੀ ਬਹਿਸ ਵੀ ਹੁੰਦੀ ਹੈ ਫੋਨ ਤੇ, ਉਹ ਗਾਲਾਂ ਵੀ ਦਿੰਦੇ ਨੇ ਇੱਕ ਦੂਜੇ ਨੂੰ। ਤੇ ਫਿਰ ਕੀ ਹੁੰਦਾ, ਉਹ ਚਾਰ ਪੰਜ ਦਿਨ ਮੁੰਡਾ ਜਿਹੜਾ ਬਾਹਰ ਰਹਿੰਦਾ, ਐਨੇ 'ਚ ਉਹ ਵਕੀਲ ਨਾਲ ਵੀ ਗੱਲ ਕਰ ਲੈਂਦਾ ਆਪਦੀ ਮੈਰਿਜ ਦੀ, ਤੇ ਉਹ ਫਿਰ ਕੋਰਟ ਮੈਰਿਜ ਹੈ ਜਿਹੜੀ ਕਰਾ ਲੈਂਦੇ ਨੇ। ਤੇ ਫਿਰ ਉਹ ਕੁੜੀ ਨੂੰ ਆਪਣੇ ਘਰੇ ਲੈ ਜਾਂਦਾ ਤੇ ਸਾਰੇ ਰੀਤੀ ਰਿਵਾਜ ਆ ਜਿਹੜੀ ਮੁੰਡੇ ਦੀ ਮਾਂ ਉਹ ਕਰਦੀ ਹੈ, ਮੁੰਡੇ ਦੇ ਜਿਹੜੇ ਘਰ ਦੇ ਹੁੰਦੇ ਨੇ ਉਹ ਪ੍ਰਵਾਨ ਕਰ ਲੈਂਦੇ ਨੇ ਉਹਨਾਂ ਦਾ ਵਿਆਹ ਹੈ ਜਿਹੜਾ ਵੀ ਠੀਕ ਹੈ। ਤੇ ਪਰ ਉਹ ਕੁੜੀ ਆਪਣੇ ਘਰੇ ਨਹੀਂ ਜਾਂਦੀ, ਨਾ ਉਹਦੀ ਉਹਨਾਂ ਨਾਲ ਗੱਲ ਹੁੰਦੀ ਹੈ। ਤੇ ਫਿਰ ਕੀ ਹੁੰਦਾ, ਜਦੋਂ ਵਿਆਹ ਤੋਂ ਤੀਜੇ ਦਿਨ ਪਤਾ ਲੱਗਦਾ ਵੀ ਉਹ ਕੁੜੀ ਪ੍ਰੈਗਨੈਂਟ ਵੀ ਹੁੰਦੀ ਹੈ, ਪਰ ਉਹ ਕੁੜੀ ਬੱਚਾ ਰੱਖਣਾ ਨਹੀਂ ਚਾਹੁੰਦੀ। ਉਹ ਮੁੰਡਾ ਜਿਹੜਾ ਦੀਪਕ ਹੁੰਦਾ ਉਹ ਕਹਿੰਦਾ ਵੀ ਤੂੰ ਬੱਚਾ ਰੱਖ ਇਹ, ਤੂੰ ਬੱਚੇ ਨੂੰ ਜਨਮ ਦੇ।
ਤੇ ਚਲੋ ਉਹ ਕੁੜੀ ਆਪਦੀ ਪੜ੍ਹਾਈ ਹੈ ਜਿਹੜੀ ਅੱਗੇ ਜਾਰੀ ਰੱਖਦੀ ਹੈ ਤੇ ਅਠਾਈ ਜੂਨ ਹੁੰਦਾ ਦੋ ਹਜ਼ਾਰ ਸੋਲਾਂ ਨੂੰ ਉਹਨਾਂ ਦੇ ਘਰ ਮੁੰਡੇ ਦਾ ਜਨਮ ਹੁੰਦਾ, ਜਿਹਦਾ ਨਾਮ ਗੁਰਸਹਿਜ ਹੁੰਦਾ। ਉਹ ਗੁਰਸਹਿਜ ਮੁੰਡੇ ਦਾ ਨਾਮ ਰੱਖਦੇ ਨੇ ਤੇ ਉਧਰੋਂ ਉਸ ਦਿਨ ਉਹਦੀ ਪੜ੍ਹਾਈ ਵੀ ਖਤਮ ਹੋ ਜਾਂਦੀ ਹੈ ਕੁੜੀ ਦੀ। ਜਦੋਂ ਪੜ੍ਹਾਈ ਪੂਰੀ ਹੁੰਦੀ ਹੈ, ਫਿਰ ਉਦੋਂ ਬਾਹਰ ਜਾਣ ਦਾ ਲੋਕਾਂ 'ਚ ਬਹੁਤ ਜ਼ਿਆਦਾ ਰੁਝਾਨ ਸੀ, ਤਾਂ ਉਹ ਸੋਚਦੇ ਨੇ ਵੀ ਆਪਾਂ ਬਾਹਰ ਚਲੇ ਜਾਂਦੇ ਹਾਂ। ਉਹ ਕੁੜੀ ਨੂੰ ਕਹਿੰਦਾ ਵੀ ਤੂੰ ਆਈਲੈਟਸ ਕਰ ਤੇ ਬਾਹਰ ਚਲੀ ਜਾਈਂ, ਫਿਰ ਮੈਨੂੰ ਬੁਲਾ ਲਈ। ਤੇ ਕੁੜੀ ਆਈਲੈਟਸ ਕਰਨ ਲੱਗ ਜਾਂਦੀ ਹੈ, ਦੋ ਤਿੰਨ ਵਾਰ ਪੇਪਰ ਦਿੰਦੀ ਹੈ, ਉਹਦਾ ਕਲੀਅਰ ਨਹੀਂ ਹੁੰਦਾ। ਤਾਂ ਫਿਰ ਅਗਲੀ ਵਾਰ ਜਦੋਂ ਪੇਪਰ ਦਿੰਦੀ ਹੈ, ਉਹਦਾ ਪੇਪਰ ਕਲੀਅਰ ਹੋ ਜਾਂਦਾ, ਬੈਂਡ ਆ ਜਾਂਦੇ ਨੇ ਤੇ ਉਹ ਬਾਹਰ ਚਲੀ ਜਾਂਦੀ ਹੈ। ਉਹ ਸਕਾਰਬਰੋ ਜਾਂਦੀ ਹੈ, ਉੱਥੇ ਉਹਦਾ ਕਾਲਜ ਹੁੰਦਾ ਸੈਂਟ ਕਲੇਰ, ਤੇ ਉੱਥੇ ਉਹ ਮੁੰਡੇ ਦੇ ਰਿਸ਼ਤੇਦਾਰ ਹੁੰਦੇ ਨੇ, ਉਹਨਾਂ ਕੋਲੇ ਜਾਂਦੀ ਹੈ, ਰਹਿਣਾ ਸਟਾਰਟ ਕਰ ਦਿੰਦੀ ਹੈ। ਉਹ ਜਿਹੜੇ ਮੁੰਡੇ ਦੇ ਰਿਸ਼ਤੇਦਾਰ ਹੁੰਦੇ ਨੇ, ਉਹ ਕੰਮ ਵੀ ਦਵਾਉਂਦੇ ਨੇ ਇਹਨੂੰ ਕੁੜੀ ਨੂੰ, ਰਮਨ ਨੂੰ। ਤੇ ਚਲੋ ਉੱਥੇ ਪਹੁੰਚ ਜਾਂਦੀ ਹੈ ਤੇ ਉੱਥੇ ਹੀ ਜਦੋਂ ਉਹ ਕਾਲਜ ਜਾਂਦੀ ਹੈ, ਉੱਥੇ ਉਹਨੂੰ ਇੱਕ ਕੁੜੀ ਮਿਲਦੀ ਹੈ, ਉਹ ਉਹਦੀ ਵਧੀਆ ਸਹੇਲੀ ਬਣ ਜਾਂਦੀ ਹੈ ਤੇ ਉਹਦੇ ਨਾਲ ਹੀ ਉਹ ਰਹਿਣਾ ਸਟਾਰਟ ਕਰ ਦਿੰਦੀ ਹੈ ਤੇ ਆਪਦੇ ਰਿਸ਼ਤੇਦਾਰਾਂ ਨਾਲੋਂ ਰਹਿਣਾ ਅਲੱਗ ਹੋ ਜਾਂਦੀ ਹੈ। ਜਦੋਂ ਉਹ ਰਹਿੰਦੀ ਹੈ, ਆਪਦੇ ਘਰ ਵਾਲੇ ਨੂੰ ਦੱਸਦੀ ਹੈ। ਉਹ ਇੱਕ ਦਿਨ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਰਮਨ ਵੀ ਮੈਨੂੰ ਇਹ ਕੁੜੀ ਗਲਤ ਤਰੀਕੇ ਨਾਲ ਟੱਚ ਕਰਦੀ ਹੈ। ਤੇ ਉਹ ਦੀਪਕ ਕਹਿ ਦਿੰਦਾ ਵੀ ਤੂੰ ਇਹਦੇ ਨਾਲੋਂ ਬੈੱਡ ਅਲੱਗ ਕਰ ਲੈ ਆਪਣਾ, ਸੌਣ ਅਲੱਗ ਲੱਗ ਜਾ। ਤੇ ਉਹ ਹੈ ਜਿਹੜਾ ਕਹਿ ਦਿੰਦਾ ਜਦੋਂ ਉਹਨੂੰ, ਉਹ ਰਮਨ ਉਹ ਤੋਂ ਅਲੱਗ ਸੌਣ ਲੱਗ ਜਾਂਦੀ ਹੈ। ਤੇ ਚਲੋ ਰਹਿੰਦੀ ਹੈ ਤਾਂ ਪਰ ਇੱਕੋ ਕਮਰੇ 'ਚ ਹੁੰਦੀਆਂ ਨੇ, ਪਰ ਹੌਲੀ ਹੌਲੀ ਉਹਨਾਂ ਦੀ ਕੁੜੀਆਂ ਦੀ ਹੈ ਜਿਹੜੀ ਵਧੀਆ ਆਪਣੇ ਦੋਸਤ ਬਣ ਜਾਂਦੀਆਂ ਨੇ। ਉਹ ਉਹ ਕੁੜੀ ਤੇ ਵਧੀਆ ਯਕੀਨ ਕਰਨ ਲੱਗ ਜਾਂਦੀ ਹੈ। ਪਰ ਉਹ ਕੁੜੀ ਹੁੰਦੀ ਹੈ ਜਿਹੜੀ ਰਮਨ ਦੀ ਸਹੇਲੀ, ਉਹ ਤੋਂ ਇਹਦੇ ਘਰ ਵਾਲੇ ਦਾ ਨੰਬਰ ਲੈ ਲੈਂਦੀ ਹੈ, ਇਹਦੇ ਘਰ ਵਾਲੇ ਨੂੰ ਕਹਿਣ ਲੱਗ ਜਾਂਦੀ ਹੈ ਵੀ ਤੇਰੀ ਘਰ ਵਾਲੀ ਐਵੇਂ ਐ ਐਵੇਂ ਐ। ਤੇ ਉਹ ਚਾਲ ਖੇਡਦੀ ਹੈ, ਕਿਉਂਕਿ ਉਹਨੂੰ ਐਵੇਂ ਹੁੰਦਾ ਵੀ ਮੈਂ ਇਹਦੇ ਨਾਲ ਰਵਾਂ। ਉਹ ਕੁੜੀ ਲੈਸਬੀਅਨ ਹੁੰਦੀ ਹੈ ਤੇ ਉਹ ਕੀ ਕਰਦੀ ਹੈ, ਪਹਿਲਾਂ ਤਾਂ ਉਹ ਰਮਨ ਤੋਂ ਵਿਜ਼ਟਰ ਵੀਜ਼ਾ ਲਵਾਉਂਦੀ ਹੈ, ਆਪਦੇ ਘਰ ਵਾਲੇ ਦਾ ਸਪਾਊਸ ਨਹੀਂ ਲਵਾਉਂਦੀ, ਵਿਜ਼ਟਰ ਵੀਜ਼ਾ ਆਉਂਦਾ ਨਹੀਂ। ਤੇ ਫਿਰ ਬਾਅਦ ਚ ਮੁੰਡਾ ਜਦੋਂ ਉਹਨੂੰ ਕਹਿੰਦਾ, ਕਿਉਂਕਿ ਉਹ ਰਮਨ ਵੀ ਨਹੀਂ ਬੁਲਾਉਣਾ ਚਾਹੁੰਦੀ ਹੁੰਦੀ ਹੁਣ ਆਪਣੇ ਘਰ ਵਾਲੇ ਨੂੰ ਬਾਹਰ, ਤੇ ਉਹ ਬਾਅਦ ਚ ਸਪਾਊਸ ਵੀਜ਼ਾ ਜਦੋਂ ਅਪਲਾਈ ਕਰਦੀ ਆ ਦੋ ਹਜ਼ਾਰ ਅਠਾਰਾਂ ਚ, ਉਹ ਮੁੰਡੇ ਦਾ ਸਪਾਊਸ ਵੀਜ਼ਾ ਆ ਜਾਂਦਾ, ਪਰ ਉਹ ਚਾਹੁੰਦੀ ਨਹੀਂ ਹੁੰਦੀ ਵੀ ਮੇਰੇ ਘਰ ਵਾਲਾ ਸਾਡੇ ਕੋਲੇ ਆਵੇ। ਤੇ ਇਧਰੋਂ ਇਹਦੀ ਸਹੇਲੀ ਵੀ ਉਹਨੂੰ ਕਹਿਣ ਲੱਗ ਜਾਂਦੀ ਹੈ ਵੀ ਇਹ ਇਕੱਠੇ ਨਾ ਹੋ ਜਾਣ, ਵੀ ਉਹਦੇ ਦੀਪਕ ਨੂੰ ਦੱਸਣ ਲੱਗ ਜਾਂਦੀ ਹੈ ਕਿ ਉਹੀ ਕਹਿ ਦਿੰਦੀ ਹੈ ਵੀ ਤੇਰੇ ਘਰ ਵਾਲੀ ਦੇ ਕਿਸੇ ਨਾਲ ਹੋਰ ਨਾਲ ਰਿਲੇਸ਼ਨ ਨੇ, ਐਵੇਂ ਐਵੇਂ। ਪਰ ਉਹ ਕੀ ਕਰਦਾ ਮੁੰਡਾ ਹੁੰਦਾ ਜਿਹੜਾ ਦੀਪਕ, ਉਹ ਦੋ ਹਜ਼ਾਰ ਅਠਾਰਾਂ ਚ ਨਵੰਬਰ ਚ ਕੈਨੇਡਾ ਪਹੁੰਚ ਜਾਂਦਾ। ਤੇ ਜਦੋਂ ਉਹ ਕੈਨੇਡਾ ਪਹੁੰਚਦਾ, ਇਹ ਉਹਦੇ ਘਰ ਵਾਲੀ ਰਮਨ ਉਹਨੂੰ ਏਅਰਪੋਰਟ ਤੇ ਵੀ ਨਹੀਂ ਲੈਣ ਜਾਂਦੀ, ਤਾਂ ਉਹਦੇ ਰਿਸ਼ਤੇਦਾਰ ਉਹਨੂੰ ਲੈ ਜਾਂਦੇ ਨੇ। ਪਰ ਉਹ ਰਹਿਣ ਲਈ ਉਹ ਉਹਨਾਂ ਨੂੰ ਜਿਹੜੇ ਘਰ ਦੇ ਮਾਲਕ ਹੁੰਦੇ ਨੇ ਉਹਨਾਂ ਨੂੰ ਰਿਕੁਐਸਟ ਕਰਦਾ ਤੇ ਉਹ ਆਪਣੇ ਘਰ ਵਾਲੀ ਨਾਲ ਚਲੋ ਰਹਿਣ ਲੱਗ ਜਾਂਦਾ। ਉਹਦੇ ਨਾਲ ਉਹਦੀ ਸਹੇਲੀ ਰਹਿੰਦੀ ਹੁੰਦੀ ਹੈ ਤੇ ਘਰ 'ਚ ਦੋ ਹੋਰ ਕੁੜੀਆਂ ਰਹਿੰਦੀਆਂ ਹੁੰਦੀਆਂ ਨੇ, ਚਾਰ ਕੁੜੀਆਂ ਰਹਿੰਦੀਆਂ ਹੁੰਦੀਆਂ ਨੇ। ਤੇ ਇਹ ਇਕੱਲਾ ਜਿਹੜਾ ਮੁੰਡਾ ਹੁੰਦਾ ਤੇ ਇਹ ਰਹਿਣ ਲੱਗ ਜਾਂਦੇ ਨੇ। ਜਦੋਂ ਇਹ ਦੇਖਦਾ ਇਕੱਠੇ ਰਹਿੰਦੇ ਨੇ ਤਾਂ ਵੀ ਉਹ ਹਰੇਕ ਕਿਤੇ ਆਪਣੇ ਘਰ ਵਾਲੇ ਨੂੰ, ਜਿਹੜੀ ਰਮਨ ਹੁੰਦੀ ਹੈ ਦੀਪਕ ਨੂੰ, ਆਪਦੀ ਸਹੇਲੀ ਨਾਲ ਹੀ ਭੇਜਦੀ ਹੈ। ਉਸ ਦੌਰਾਨ ਉਹਦੀ ਸਹੇਲੀ ਉਹਨੂੰ ਵੀ ਗਲਤ ਤਰੀਕੇ ਨਾਲ ਉਹਦੇ ਨੇੜੇ ਆਉਂਦੀ ਹੈ, ਪਰ ਉਹ ਉਹਨੂੰ ਉਹ ਤੋਂ ਦੂਰ ਰਹਿੰਦਾ ਤੇ ਉਹ ਆਪਣੇ ਘਰ ਵਾਲੀ ਨੂੰ ਵੀ ਦੱਸਦਾ। ਤੇ ਫਿਰ ਕੀ ਹੁੰਦਾ, ਇੱਕ ਦਿਨ ਉੱਥੋਂ ਕੁੜੀਆਂ ਵੀ ਦੱਸਦੀਆਂ ਨੇ ਉਹਦੇ ਘਰ ਵਾਲੇ ਨੂੰ, ਦੀਪਕ ਨੂੰ, ਦੂਜੀਆਂ ਜਿਹੜੀਆਂ ਦੋ ਰਹਿੰਦੀਆਂ ਹੁੰਦੀਆਂ ਨੇ, ਵੀ ਤੇ ਇਹਨਾਂ ਨੇ ਰੈਂਟ ਦਾ ਵੀ ਕੋਈ ਸਕੈਮ ਕਰਿਆ। ਤੇ ਉਹ ਕੀ ਕਰਦਾ, ਇੱਕ ਜਨਵਰੀ ਦੋ ਹਜ਼ਾਰ ਉੱਨੀ ਨੂੰ ਫੈਸਲਾ ਲੈ ਲੈਂਦਾ ਵੀ ਆਪਾਂ ਇਹ ਘਰ ਚੋਂ ਮੂਵ ਹੁੰਨੇ ਆ ਹੋਰ ਘਰ 'ਚ, ਤੇ ਉਹਨੂੰ ਬੇਸਮੈਂਟ ਲੱਭ ਜਾਂਦੀ ਹੈ। ਜਦੋਂ ਮੂਵ ਹੁੰਦੇ ਨੇ ਉਹ, ਤਾਂ ਜਿਹੜੀ ਉਹਦੇ ਘਰ ਵਾਲੀ ਹੁੰਦੀ ਹੈ ਰਮਨ, ਉਹ ਕਹਿੰਦੀ ਹੈ ਵੀ ਆਪਾਂ ਇਕੱਲੇ ਨਹੀਂ ਮੂਵ ਹੁੰਦੇ, ਮੇਰੀ ਸਹੇਲੀ ਵੀ ਆਪਣੇ ਨਾਲ ਹੀ ਜਾਊਗੀ। ਤੇ ਉਹ ਉਹਦੇ ਨਾਲ ਹੀ ਉਹਦੀ ਸਹੇਲੀ ਦਾ ਸਮਾਨ ਵੀ ਸ਼ਿਫਟ ਕਰਦਾ। ਉਹ ਹੈਰਾਨ ਹੋ ਜਾਂਦਾ ਵੀ ਇਹ ਇਹਨੂੰ ਕਿਉਂ ਉਹ ਕਰੀ ਜਾਂਦੀ ਹੈ। ਤੇ ਉਹਦੀ ਸਹੇਲੀ ਹੁੰਦੀ ਹੈ ਰਮਨ ਦੀ ਜਿਹੜੀ, ਉਹ ਯੂ ਐਸ ਏ ਚਲੀ ਜਾਂਦੀ ਹੈ ਉਦੋਂ, ਪਰ ਉਹ ਰੋਜ਼ ਉਹਨੂੰ ਵੀਡੀਓ ਕਾਲ ਕਰਦੀ ਹੈ, ਕਾਲ ਕਰਦੀ ਹੈ। ਤੇ ਇੱਕ ਦਿਨ ਕੀ ਹੁੰਦਾ, ਇਹ ਦੱਸ ਦਿੰਦੀ ਹੈ ਜਿਹੜੀ ਰਮਨ ਹੁੰਦੀ ਹੈ ਵੀ ਅਸੀਂ ਦੋਨੇ ਲੈਸਬੀਅਨ ਆ। ਤੇ ਉਹ ਮੁੰਡਾ ਹੁੰਦਾ ਜਿਹੜਾ ਦੀਪਕ, ਉਹ ਹੈਰਾਨ ਹੋ ਜਾਂਦਾ ਇਹ ਗੱਲ ਸੁਣ ਕੇ। ਉਹਨੇ ਕਦੇ ਵੀ ਇਹ ਚਾਹਿਆ ਨਹੀਂ ਹੁੰਦਾ, ਚਲੋ ਉਹਦੇ ਨਾਲ ਲੜਦਾ। ਤੇ ਉਹ ਜਿਹੜੀ ਉਹ ਰਮਨ ਹੁੰਦੀ ਹੈ ਉਹਦੇ ਘਰ ਵਾਲੀ, ਉਹ ਤੇ ਅਸੌਲਟ ਦਾ ਕੇਸ ਪਵਾਉਂਦੀ ਹੈ ਦੋ ਹਜ਼ਾਰ ਅਠਾਰਾਂ ਚ, ਤੇ ਉਹਨੂੰ ਪੁਲਿਸ ਚੱਕ ਕੇ ਲੈ ਜਾਂਦੀ ਹੈ ਦੀਪਕ ਨੂੰ। ਇੱਕ ਦਿਨ ਉਹ ਰਹਿੰਦਾ ਪੁਲਿਸ ਦੀ ਕਸਟਡੀ 'ਚ ਤੇ ਅਗਲੇ ਦਿਨ ਪੁਲਿਸ ਉਹਨੂੰ ਛੱਡ ਦਿੰਦੀ ਹੈ ਤੇ ਬਾਹਰ ਆਉਂਦਾ ਤੇ ਰਿਸਟ੍ਰਿਕਸ਼ਨ ਲਗਾਉਂਦੀ ਹੈ ਵੀ ਤਾਂ ਉਹਨੂੰ ਮਿਲਣਾ ਨਹੀਂ ਜਾਂ ਕਿਵੇਂ ਵੀ। ਤੇ ਫਿਰ ਉਹਨੂੰ ਪਤਾ ਲੱਗਦਾ ਰਮਨ ਨੂੰ ਕਿ ਮੈਂ ਦੁਬਾਰਾ ਪ੍ਰੈਗਨੈਂਟ ਆ। ਉਹ ਦੁਬਾਰਾ ਪ੍ਰੈਗਨੈਂਟ ਹੋ ਜਾਂਦੀ ਹੈ। ਜਦੋਂ ਇਹ ਗੱਲ ਉਹਦੀ ਸਹੇਲੀ ਨੂੰ ਪਤਾ ਲੱਗਦੀ ਹੈ ਤਾਂ ਉਹ ਕੀ ਕਰਦੀਆਂ ਨੇ, ਅਬੋਰਸ਼ਨ ਕਰਾਉਣ ਦੀ ਸੋਚਦੀਆਂ ਨੇ, ਜਿਹੜਾ ਕਿ ਕੈਨੇਡਾ 'ਚ ਤੁਹਾਨੂੰ ਪਤਾ ਹੈ ਬਹੁਤ ਵੱਡਾ ਜੁਰਮ ਹੈ, ਹੁਣ ਇੰਡੀਆ 'ਚ ਵੀ ਬਹੁਤ ਵੱਡਾ ਜੁਰਮ ਹੈ। ਤੇ ਉਹ ਕਿਸੇ ਕਾਲੀ ਨੂੰ ਲੱਭ ਕੇ ਉੱਥੇ ਜਾ ਕੇ ਉਹ ਆਪਣਾ ਅਬੋਰਸ਼ਨ ਕਰਾ ਆਉਂਦੀ ਹੈ ਤੇ ਆਪਣੇ ਘਰ ਵਾਲੇ ਨੂੰ ਦੱਸਦੀ ਵੀ ਨਹੀਂ। ਤਾਂ ਉਹਦੇ ਘਰ ਵਾਲਾ ਬਹੁਤ ਦੁਖੀ ਰਹਿਣ ਲੱਗ ਜਾਂਦਾ ਤੇ ਉਹ ਮਾੜੇ ਕੰਮਾਂ 'ਚ ਵੀ ਜਦੋਂ ਬੰਦਾ ਦੁਖੀ ਰਹਿੰਦਾ ਕਈ ਵਾਰ ਪੈ ਜਾਂਦਾ, ਉਹ ਕਸੀਨੋ ਵਗੈਰਾ ਵੀ ਖੇਡਣਾ ਸ਼ੁਰੂ ਕਰ ਦਿੰਦਾ, ਜਿਹੜੀ ਉਹਦੀ ਸਾਲ ਦੀ ਕਮਾਈ ਹੁੰਦੀ ਹੈ ਉੱਥੇ ਖਰਾਬ ਕਰ ਦਿੰਦਾ। ਇੱਕ ਵਾਰ ਉਹ ਵਧੀਆ ਪੈਸੇ ਜਿੱਤ ਵੀ ਜਾਂਦਾ। ਤਾਂ ਕੀ ਹੁੰਦਾ, ਹੁਣ ਮੁੰਡਾ ਹੁੰਦਾ ਜਿਹੜਾ ਉਹਨਾਂ ਦਾ, ਉਹ ਵੀ ਸੱਤ ਅੱਠ ਸਾਲ ਦਾ ਹੋ ਗਿਆ ਸੀ। ਤੇ ਹੁਣ ਉਹ ਮੁੰਡੇ ਦਾ ਜਿਹੜਾ ਆਪਣਾ ਦੀਪਕ ਹੁੰਦਾ, ਉਹਦਾ ਵੀ ਵਰਕ ਪਰਮਿਟ ਹੈ ਜਿਹੜਾ ਮੁੱਕਣ ਵਾਲਾ ਸੀ ਤੇ ਪੀ ਆਰ ਦੀ ਫਾਈਲ ਲਾਈ ਹੋਈ ਸੀ ਉਹਨਾਂ ਨੇ। ਤੇ ਹੁਣ ਉਹ ਘਰ ਵਾਲੀ ਉਹਦੀ ਬਾਰ-ਬਾਰ ਉਹਦੇ ਟੌਰਚਰ ਕਰਦੀ ਹੈ ਵੀ ਮੈਂ ਤੇਰੇ ਤੇ ਕੇਸ ਪਵਾ ਦੂੰ, ਐਵੇਂ ਹੈ ਬਾਹ ਹੈ। ਤੇ ਉਹ ਕੀ ਮੁੰਡਾ ਕਹਿੰਦਾ ਵੀ ਤੈਨੂੰ ਕੀ ਚਾਹੀਦਾ ਵੀ ਤੂੰ ਮੇਰੇ ਤੇ ਐਵੇਂ ਕਰਦੀ ਹੈ ਵੀ ਤੂੰ ਮੈਨੂੰ ਤੱਕ, ਉਹ ਕਹਿੰਦੀ ਹੈ ਵੀ ਮੈਂ ਤੈਨੂੰ ਪੀ ਆਰ ਕਰਵਾ ਦੂੰਗੀ, ਵੀ ਤੈਂ ਕੀ ਲੈਣਾ, ਵੀ ਇਹ ਪੀ ਆਰ ਦੇ ਬਦਲੇ ਮੁੰਡਾ ਦੇ ਦੇ। ਉਹ ਕਹਿੰਦਾ ਵੀ ਮੈਂ ਤੈਨੂੰ ਮੁੰਡਾ ਨਹੀਂ ਦੇ ਸਕਦਾ ਆਪਣਾ। ਤਾਂ ਉਹ ਬਿਨਾਂ ਦੱਸੇ ਕੀ ਕਰਦੀ ਹੈ, ਰਾਤੋਂ ਰਾਤ ਇੰਡੀਆ ਦੀ ਟਿਕਟ ਕਰਾ ਕੇ ਇੰਡੀਆ ਆ ਜਾਂਦੀ ਹੈ ਮੁੰਡੇ ਨੂੰ ਲੈਣ ਲਈ।
ਤੇ ਜਦੋਂ ਇੱਧਰ ਦੀਪਕ ਨੂੰ ਪਤਾ ਲੱਗਦਾ ਵੀ ਉਹ ਇੰਡੀਆ ਚਲੀ ਗਈ, ਤੇ ਇਹਦੇ ਘਰ ਦੇ ਨੇ ਜਿਹੜੇ ਉਹ ਵੀ ਉਹਨੂੰ ਮੁੰਡਾ ਦੇਣ ਤੋਂ ਇਨਕਾਰ ਕਰ ਦਿੰਦੇ ਨੇ, ਐਵੇਂ ਵਾਪਸ ਭੇਜ ਦਿੰਦੇ ਨੇ। ਉਧਰੋਂ ਦੀਪਕ ਖਿਲਾਫ ਉਹ ਪਤਾ ਨਹੀਂ ਕੀ ਕੰਪਲੇਂਟ ਕਰਦੀ ਹੈ, ਉਹਨੂੰ ਪੁਲਿਸ ਚੱਕ ਲੈਂਦੀ ਹੈ। ਤੇ ਜਦੋਂ ਪੁਲਿਸ ਚੱਕਦੀ ਹੈ, ਅਰੈਸਟ ਕਰ ਲੈਂਦੀ ਹੈ, ਤੇ ਇੱਕ ਦਿਨ ਬਾਅਦ ਫਿਰ ਉਹਨੂੰ ਛੱਡ ਦਿੰਦੀ ਹੈ ਤੇ ਉਹ ਤੇ ਰੈਸਟ੍ਰਿਕਸ਼ਨਾਂ ਲਾਉਂਦੀ ਹੈ ਵੀ ਤੂੰ ਆਪਣੇ ਘਰ ਵਾਲੀ ਨੂੰ ਨਹੀਂ ਮਿਲਣਾ, ਆਪਣੇ ਸਾਲੇ ਨਾਲ ਨਹੀਂ ਗੱਲ ਕਰਨੀ, ਕਿਸੇ ਨਾਲ ਨਹੀਂ ਗੱਲ ਕਰਨੀ। ਜਦੋਂ ਉਹ ਬਾਹਰ ਆ ਜਾਂਦਾ ਤਾਂ ਉਹਦੇ ਘਰ ਵਾਲੀ ਵੀ ਵਾਪਸ ਆ ਜਾਂਦੀ ਹੈ ਕੈਨੇਡਾ, ਤੇ ਜਿਹੜੀ ਉਹਦੀ ਘਰ ਵਾਲੀ ਦੀ ਸਹੇਲੀ ਹੁੰਦੀ ਹੈ, ਪਰ ਉਹ ਇਹਨੂੰ ਦੀਪਕ ਨੂੰ ਬਾਰ-ਬਾਰ ਫੋਨ ਕਰਕੇ ਤੰਗ ਕਰੀ ਜਾਂਦੀ ਹੈ ਵੀ ਤੇਰੇ ਘਰ ਵਾਲੀ ਐਵੇਂ ਆ, ਵੀ ਤੂੰ ਐਵੇਂ ਆ, ਕਿਉਂਕਿ ਉਹ ਚਾਹੁੰਦੀ ਨਹੀਂ ਹੁੰਦੀ, ਉਹ ਭੜਕਾਉਂਦੀ ਹੁੰਦੀ ਹੈ ਵੀ ਇਹ ਦੋਨੋਂ ਦੁਬਾਰੇ ਨਾ ਇਕੱਠੇ ਹੋ ਜਾਣ ਕਿਤੇ। ਤੇ ਫਿਰ ਉਹਦੇ ਘਰ ਵਾਲੀ ਤੇ ਇਹ ਜਿਹੜਾ ਦੀਪਕ ਹੈ ਉਹ ਅਲੱਗ ਰਹਿਣਾ ਸ਼ੁਰੂ ਕਰ ਦਿੰਦੇ ਨੇ, ਉਹ ਤਾਂ ਉਹ ਕੁੜੀ ਨਾਲ ਹੀ ਰਹਿੰਦੀ ਹੁੰਦੀ ਹੈ। ਤੇ ਫਿਰ ਕੀ ਕਰਦੀ ਹੈ ਜਿਹੜੀ ਰਮਨ ਹੁੰਦੀ ਹੈ, ਉਹ ਤਿੰਨ ਫਰਵਰੀ ਦੋ ਹਜ਼ਾਰ ਚੌਵੀ ਨੂੰ ਡਿਵੋਰਸ ਵੀ ਫਾਈਲ ਕਰ ਦਿੰਦੀ ਹੈ। ਦੀਪਕ ਨੂੰ ਪਤਾ ਲੱਗਦਾ, ਉਹ ਹੈਰਾਨ ਹੋ ਜਾਂਦਾ। ਤੇ ਬਾਅਦ ਚ ਕੀ ਕਰਦੀ ਹੈ, ਆਪਣੀ ਜਿਹੜੀ ਪੀਆਰ ਦੀ ਫਾਈਲ ਹੁੰਦੀ ਹੈ ਉਹ ਚੋਂ ਵੀ ਇਹਦਾ ਦੀਪਕ ਦਾ ਨਾਮ ਕੱਢ ਦਿੰਦੀ ਹੈ, ਕੱਲੀ ਲਾ ਦਿੰਦੀ ਹੈ। ਤੇ ਦੇਖ ਲਓ ਤੁਸੀਂ ਕਿਵੇਂ ਕਰਦੀ ਹੈ ਰਮਨ ਉਹਦੇ ਨਾਲ। ਹੁਣ ਉਹ ਜਿਹੜਾ ਮੁੰਡਾ ਉਹ ਆਊਟ ਆਫ ਸਟੇਟਸ ਹੋ ਜਾਂਦਾ, ਪਤਾ ਨਹੀਂ ਉਹ ਕਿੱਥੇ ਆ, ਪਤਾ ਨਹੀਂ ਨਾ। ਤੁਸੀਂ ਦੇਖ ਲਓ ਕਿਵੇਂ ਇੱਕ ਕੁੜੀ ਨੇ ਕੈਨੇਡਾ ਜਾ ਕੇ ਮੁੱਕਰ ਗਈ, ਜਿਹੜਾ ਮੁੰਡੇ ਨੇ ਉਹ ਤੇ ਖਰਚਾ ਕੀਤਾ ਸੀ ਸਾਰਾ, ਨਾ ਉਹਨੇ ਉਹ ਸੱਤ ਅੱਠ ਸਾਲਾਂ ਦੇ ਆਪਦੇ ਜਵਾਕ ਦੀ ਸੋਚੀ ਵੀ ਉਹਦਾ ਕੀ ਬਣੂਗਾ। ਤੇ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਐਵੇਂ ਕਰਦੀਆਂ ਨੇ, ਮੁੰਡੇ ਵੀ ਬਹੁਤ ਸਾਰੇ ਨੇ ਜਿਹੜੇ ਐਵੇਂ ਕਰਦੇ ਨੇ, ਕਿਉਂਕਿ ਵਿੱਚ ਮੁੰਡੇ ਵੀ ਗਲਤ ਹੁੰਦੇ ਨੇ, ਕੁੜੀਆਂ ਵੀ ਗਲਤ ਹੁੰਦੀਆਂ ਨੇ। ਸੋ ਇਹ ਸੀ ਅੱਜ ਦੀ ਕਹਾਣੀ। ਮੈਂ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਤੁਹਾਨੂੰ ਮਿਲਦਾ ਰਹੂੰਗਾ, ਤਦ ਤੱਕ ਦਿਓ ਮੈਨੂੰ ਇਜਾਜ਼ਤ। ਤੁਹਾਡਾ ਆਪਣਾ ਪਰਮਿੰਦਰ ਸੰਧੂ, ਧੰਨਵਾਦ ਜੀ।